ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਭਰਾ, ਠੀਕ ਠਾਕ? ਤੇ ਦੇਹਰ ਗਵਾਰ ਦੇ ਵਿੱਚ ਖੜ੍ਹੇ ਆ, ਨੇੜੇ ਕਲਾਨੌਰ। ਬੜੀ ਸੋਹਣੀ ਵਹਿੜ ਆ ਇਹ। ਇਹ ਨਾ ਜਾਣਿਓ ਕਿਉਂਕਿ ਇਹ ਜਿਹੜਾ ਫਾਰਮ ਆ ਨਾ, ਇੱਥੇ ਰਿਪੀਟਰ ਗਾਵਾਂ ਹੀ ਪਹੁੰਚਦੀਆਂ ਨੇ। ਤੇ ਰਿਪੀਟਰ ਤੁਹਾਨੂੰ ਪਤਾ ਜਦੋਂ ਕਿ ਇਹਨੇ ਛੱਡੀਆਂ ਹੁੰਦੀਆਂ ਨੇ ਜਾਂ ਕਿੱਦਾਂ ਕਿਹੜੇ ਹਾਲਾਤਾਂ 'ਚ ਆਉਂਦੀਆਂ, ਬੜੀ ਕੰਡੀਸ਼ਨ ਉਹਨਾਂ ਦੀ ਮਾੜੀ ਹੁੰਦੀ ਆ। ਤੇ ਹੁਣ ਬੜੀਆਂ ਰੁੱਖ ਹੋ ਗਈਆਂ ਨੇ। ਵੀਰ ਕੋਲ ਆਣ ਕੇ ਫਿਰ ਵੀ ਚਲੋ ਮਾੜਾ ਮੋਟਾ ਜਿਵੇਂ ਵੀ ਆ ਸੇਵਾ ਕਰਦਾ ਵੀਰ। ਤੇ ਗਾਈਆਂ ਬੜੀਆਂ ਰੁੱਖ ਹੋ ਗਈਆਂ ਤੇ ਬੜੇ ਮਾੜੇ ਹਾਲਾਤ 'ਚ ਇਹ ਗਾਈਆਂ ਪਹੁੰਚਦੀਆਂ। ਤੇ ਇਹ ਇੱਕ ਫਾਰਮ ਹੀ ਰਿਪੀਟਰ ਗਾਵਾਂ ਦਾ ਸੀ, ਜਿੱਥੋਂ ਰਿਪੀਟਰ ਗਾਵਾਂ ਆਉਂਦੀਆਂ ਨੇ ਤੇ ਬਣ ਕੇ ਬਾਹਰ ਹੋ ਜਾਂਦੀਆਂ ਨੇ ਤੇ ਵੀਰ ਨੂੰ ਕੋਈ ਨਾ ਕੋਈ ਮੁਨਾਫਾ ਵੀ ਹੁੰਦਾ ਵਾ, ਜਿਹੜੀ ਸਿੱਧੀ ਆ ਕਿ ਮਤਲਬ ਇਹ ਹੈ ਕਿ ਬੜੀ ਵੱਡੀ ਸੇਵਾ ਵਾ, ਇਹ ਵੀ ਸੇਵਾ ਵੀ ਕਰਦਾ ਵੀਰ ਗਾਈਆਂ ਦੀ। ਪਰ ਇਹ ਕਿ ਰਿਪੀਟਰ ਤੁਹਾਨੂੰ ਪਤਾ ਹਾਲਾਤ ਬੜੇ ਮਾੜੇ ਹੋ ਜਾਂਦੇ ਰਿਪੀਟਰ ਗਾਵਾਂ ਦੇ ਜਦੋਂ ਫੜੀਆਂ ਹੋਣ ਜਾਂ ਕੋਈ ਛੱਡ ਜਾਂਦਾ ਜਾਂ ਕਿੱਦਾਂ ਕਿਵੇਂ ਹੈ ਨਾ, ਹਾਲਾਤ ਬਹੁਤ ਮਾੜੇ ਹੁੰਦੇ ਨੇ। ਤੇ ਹੁਣ ਫਿਰ ਵੀ ਵੀਰ ਦੀ ਮਾੜੀ ਮੋਟੀ ਸੇਵਾ ਨਾਲ ਡੰਗਰ ਰੁੱਖ ਹੋ ਜਾਂਦਾ ਵਾ। ਤੇ ਪਤਾ ਨਹੀਂ 5-6 ਸਾਲਾਂ ਦੀ ਵਹਿੜ ਆ ਇਹ, ਤੇ ਇਹਨੂੰ ਟੀਕੇ ਲਾ ਕੇ ਪਹਿਲਾਂ ਦੁੱਧੋਂ ਤੋਰਿਆ ਗਿਆ ਸੀ। ਤੇ ਜ਼ੋਰ ਜ਼ਾਰ ਤੁਹਾਨੂੰ ਪਤਾ ਜਿਹੜੀ ਉਮਰ ਦੀ ਉੱਤੇ ਜ਼ੋਰ ਤੇ ਲੱਗ ਜਾਂਦਾ ਵੀ ਐਂਡ ਹੋ ਜਾਂਦੀ ਉਹਦੇ ਤੇ ਵੀ। ਤੇ ਚਲੋ ਜ਼ੋਰ ਜ਼ਾਰ ਕੇ ਇਹਨੇ ਟੀਕੇ ਟੂਕੇ ਲਾ ਕੇ ਤੇ ਇੱਦਾਂ ਸੇਲ ਹੈ ਨਾ ਗਾਂ ਆ ਗਈ ਆਪਣੇ ਕੋਲ, ਭਾਜੀ ਹੋਣਾਂ ਕੋਲ, ਉਹਨਾਂ ਕੋਲ। ਤੇ ਚਲੋ ਸੇਵਾ ਸੁਵਾ ਕੀਤੀ, ਆਈ ਹੀਟ ਤੇ ਕੋਈ ਨਹੀਂ ਆਪਾਂ ਦਵਾਈ ਕੀਤੀ, ਕੁਝ ਨਹੀਂ ਜੇ ਕੀਤਾ। ਤੇ ਡਾਇਰੈਕਟ ਟੀਕਾ ਇੱਕ ਸੀਮਨ ਲੱਗਾ ਹੋਣਾ ਇੱਕੋ ਹੀ, ਉਹ ਵੀ ਇੱਕ ਹੀ। ਤੇ ਢਾਈਆਂ ਮਹੀਨੇ ਦੀ ਗੱਭਣ ਨਿਕਲੀ ਆ। ਤੇ ਵੀਰ ਨੂੰ ਪੁੱਛਣੇ ਆ ਕਿੰਨੀ ਕੁ ਖੁਸ਼ੀ ਖਸ਼ੀ ਹੋਈ ਆ ਗਾਂ ਦੀ, ਸਟੋਰੀ ਪੁੱਛਣੇ ਆ ਤੇ ਦੱਸਣਗੇ ਤੁਹਾਨੂੰ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਅੱਜ ਹੋਰ ਆਪਣੀ ਇੱਕ ਰਿਪੀਟਰ ਗੱਭਣ ਹੋਈ ਹੈ ਗਾਂ।
ਬਿਲਕੁਲ ਜੀ, ਰਿਪੀਟਰ ਗੱਭਣ ਹੋਈ ਹੈ ਜੀ। ਪਤਾ ਨਹੀਂ ਬੜੇ ਹੀ ਚਿਰ ਤੋਂ ਰਿਪੀਟਰ ਗਾਂ ਹੈ ਇਹ। ਜਿੰਨਾ ਕੋਲ ਲਈ ਆ ਉਹਨਾਂ ਦੱਸਿਆ ਕਿ 4-5 ਸਾਲ ਤੋਂ ਰਿਪੀਟਰ ਆ ਕਿ ਬਣੀ ਨਹੀਂ, ਪਤਾ ਨਹੀਂ ਬੇਅੰਤ ਆਂਦੇ ਅਸੀਂ ਟੀਕੇ ਲਵਾ ਖੜੇ, ਇੱਕ ਵਾਰੀ ਨਹੀਂ ਖੜੀ। ਤੇ ਹਾਰ ਕੇ ਇਹਨੂੰ ਟੀਕੇ ਲਵਾ ਕੇ ਆਂਦੇ ਦੁੱਧ ਤਾਰਿਆ। ਹਾਂ। ਤੇ ਰਿਪੀਟਰ ਜਿੰਨਾ ਮੈਨੂੰ ਦਿੱਤੀ ਆ ਤੇ ਮੈਂ ਕਿਹਾ ਚਲੋ ਕੋਈ ਨਹੀਂ, ਜੇ ਸਾਡੇ ਕਰਮਾਂ 'ਚ ਹੋਏਗੀ ਤੇ ਬਣ ਜਾਏਗੀ।
ਜਿੱਥੇ ਇੰਨੀਆਂ ਬਣੀਆਂ ਤੇ ਕਰਮ ਇਹਨਾਂ ਦੇ ਵੇਖ ਲਓ ਇਦਾਂ ਹੀ ਬਣੀ ਜਾਂਦੇ।
ਢਿੱਲੋਂ ਸਾਹਿਬ ਹੀਟ ਤੇ ਆਈ ਤੇ ਢਿੱਲੋਂ ਸਾਹਿਬ ਨੂੰ ਫੋਨ, ਇੱਕੋ ਟੀਕੇ ਤੇ ਆਪਣੇ ਇੱਕੋ ਟੀਕਾ
ਕੁਝ ਆਪਾਂ ਉਰਾ ਪੁਰਾ ਇਹਨੂੰ ਤਾਂ ਦਵਾਈ ਵੀ ਨਹੀਂ ਕੀਤੀ ਆਪਾਂ,
ਕੁਛ ਨਹੀਂ, ਕੋਈ ਦਵਾਈ ਦਵੂਈ ਨਹੀਂ ਭਰੀ।
ਸਿੱਧਾ ਟੀਕੇ
ਸਿੰਗਲ ਟੀਕੇ ਤੇ ਹੀ ਆਪਣੇ ਗਾਂ ਖੜੀ ਹੈ।
ਹਾਂ, ਗੱਭਣ ਹੋ ਗਈ, ਉਹ ਵੀ ਇੱਕ ਟੀਕੇ ਤੇ, ਹਨਾ?
ਗੱਭਣ ਚੈੱਕ ਪਾਸ ਹੋ ਗਈ ਹੈ।
ਤੇ ਕਿਵੇਂ ਆ ਮਤਲਬ ਜਦੋਂ ਦੇ ਆਏ ਆ ਆਪਾਂ ਚਲੋ ਫਾਰਮ ਦੇ ਵਿੱਚ ਕੋਈ ਨਾ ਕੋਈ ਸੁਧਾਰ?
ਜਿਉਂ ਦੇ ਆਏ ਸਾਰਾ ਸੁਧਾਰ ਆ। ਪਹਿਲਾਂ ਸਾਰੀਆਂ ਰਿਪੀਟਰਾਂ ਸੀ।
ਸਾਰੀਆਂ ਰਿਪੀਟਰਾਂ ਤੇ ਬੰਨੇ ਬਹੁਤ ਘੱਟ ਲੱਗਦੀਆਂ।
ਐਵੇਂ ਆਖੀਏ ਤੁਹਾਡੇ ਕੋਲ ਤੇ ਕਿਸੇ ਗਾਂ ਨੂੰ ਦਵਾਈ ਵੀ ਨਹੀਂ ਧਰਾਈ।
ਇਹ ਇੱਕ ਟੀਕੇ ਲੱਗਦੇ ਰਹੇ।
ਕੱਲੇ ਕੱਲੇ ਇੱਕ ਇੱਕ ਟੀਕੇ ਤੇ ਗਾਈਆਂ ਖੜੀਆਂ ਨੇ। ਪਹਿਲਾਂ ਵੀ ਆਪਣੀਆਂ ਕੋਈ ਸੱਤ ਅੱਠ ਗਾਵਾਂ ਇਸ ਤੋਂ, ਇਹ ਗਾਂ ਤੋਂ ਇਲਾਵਾ ਸੱਤ ਅੱਠ ਪਹਿਲਾਂ ਗਾਈਆਂ ਕੋਈ ਗੱਭਣਾਂ ਹੋਈਆਂ।
ਸਹੀ ਹੈ।
ਉਹ ਅਸੀਂ ਵੇਚ ਚੁੱਕੇ ਆਂ।
ਠੀਕ ਹੈ ਜੀ।
ਤੇ ਇਹ ਵੀ ਆ ਤੇ ਹੋਰ ਵੀ ਆ, ਕਈਆਂ ਨੂੰ ਟੀਕੇ ਲਾਏ ਆ, ਜੇ ਵਾਰੀ ਸਿਰ ਅਸੀਂ ਦੱਸੀ ਜਾਵਾਂ।
ਤੇ ਫਿਰ ਢਿੱਲੋਂ ਸਾਹਿਬ ਬਾਰੇ ਕੀ ਕਹਿਣਾ ਚਾਹੁੰਦੇ?
ਢਿੱਲੋਂ ਸਾਹਿਬ ਡੰਗਰ ਨੰਬਰ 1 ਨੇ ਡਾਕਟਰ ਸਾਹਿਬ।
ਤੇ ਤੁਸੀਂ ਪਰਖ ਲਿਆ, ਜਾਂਚ ਲਿਆ?
ਜਿਹੜੇ ਇਹਨਾਂ ਦੇ ਸੰਪਰਕ 'ਚ ਆ ਸਕਦੇ ਆ ਤੇ ਠੀਕ ਆ।
ਠੀਕ ਹੈ ਨਾ,
ਜੇ ਵੇਖੋ ਜੀ, ਮਾੜਾ ਡਾਕਟਰ, ਕੋਈ ਚੰਗਾ ਫਾਰਮ ਆ ਚੱਲਣ ਡਿਆ ਤੇ ਜੇ ਉਹ ਤੇ ਮਾੜਾ ਡਾਕਟਰ ਆ ਗਿਆ ਨਾ, ਉਹ ਫਾਰਮ ਫੇਲ ਕਰਦੇ ਆ।
ਹਾਂ, ਸਹੀ ਗੱਲ
ਜੇ ਮਾੜੇ ਫਾਰਮ 'ਚ ਚੰਗਾ ਡਾਕਟਰ ਆ ਗਿਆ ਨਾ, ਤੇ ਉਹ ਫਾਰਮ ਪਾਸ ਹੋ ਜੇ।
ਪਾਸ ਹੋ ਜੇ, ਬਹੁਤ ਵੱਡੀ ਗੱਲ ਕੀਤੀ।
ਸਲਾਹ ਚੰਗੀ ਦੇਣੀ ਨਾ ਡਾਕਟਰ ਸਾਹਿਬ ਨੇ, ਫਾਰਮ ਪਾਸ ਹੋ ਜਾਣਾ, ਤੇ ਜੇ ਸਲਾਹ ਅਸੀਂ ਗਲਤ ਦੇ ਦੇਣੀ ਆ ਨਾ, ਤੇ ਉਹ ਫਿਰ ਫਾਰਮ ਫੇਲ ਹੀ ਫੇਲ।
ਆਪਾਂ ਰਿਪੀਟਰ ਗਾਵਾਂ ਲੈ ਆਉਂਦੇ ਹਾਂ ਨਾ ਏਦਾਂ, ਤੇ ਆਪਾਂ ਕੁਝ ਉਹਨਾਂ ਨੂੰ ਕੁਝ ਜ਼ਿਆਦਾ ਸਿਰਦਰਦੀ ਕੁਝ ਨਹੀਂ ਲਈ ਦੀ, ਟੀਕੇ ਟੂਕੇ ਕਰਕੇ ਤੇ ਗੱਭਣ ਕਰ ਦਈ ਦੀਆਂ।
ਬਿਲਕੁਲ ਜੀ, ਬਿਲਕੁਲ, ਲਿਆਈ ਦੀਆਂ ਰਿਪੀਟਰਾਂ ਨੇ।
ਇਹ ਵੀ ਚਲੋ ਉਹਦਾ ਹੱਥ ਹੋਵੇ ਤਾਂ ਫਿਰ ਇਹ ਚੀਜ਼ਾਂ ਹੁੰਦੀਆਂ, ਸਹੀ ਗੱਲ ਹੈ ਨਾ?
ਅੱਜ ਨਿਕਲੀ ਹੈ ਦੋ, ਫੇਰ ਅੱਜ ਆਉਣੀਆਂ ਰਿਪੀਟਰ ਹੀ।
ਰਿਪੀਟਰ ਦੋ ਹੋਰ ਆ ਰਹੀਆਂ ਤੁਹਾਡੇ ਕੋਲ, ਹਨਾ?
ਹਾਂਜੀ।
ਕੋਈ ਨਹੀਂ, ਉਹਨਾਂ ਦਾ ਵੀ ਨੰਬਰ ਆ ਜਾਣਾ ਵਾ ਫਿਰ। ਚਲੋ ਕਿਤੇ ਬਾਬਾ ਮਿਹਰ ਕਰੇ, ਉਹ ਵੀ ਗੱਭਣ ਹੋਣਗੀਆਂ ਤੇ ਜ਼ਰੂਰ ਦੱਸਾਂਗੇ। ਬਾਕੀ ਇਹ ਕਿ ਚਲੋ ਜੇ ਪੰਜ ਬਣਦੀਆਂ ਵਿੱਚੋਂ ਤਿੰਨ ਚਾਰ ਬੰਨੇ ਲੱਗ ਜਾਂਦੀਆਂ।
ਬਿਲਕੁਲ।
ਸਹੀ ਗੱਲ ਹੈ ਨਾ?
ਨਹੀਂ ਜੀ, ਪੰਜਾਂ ਚੋਂ ਪੰਜ ਹੀ ਬਣਦੀਆਂ ਵਾ।
ਪੰਜੇ
ਚਾਰ ਵੀ ਨਹੀਂ ਬਣਦੀਆਂ, ਪੰਜੇ ਹੀ ਬਣਦੀਆਂ।
ਹਾਂ, ਕਿਉਂਕਿ ਆਪਾਂ ਤੇ ਗੱਲ
ਜੀ ਢਿੱਲੋਂ ਸਾਹਿਬ, ਜਿਉਂ ਦੇ ਤੁਸੀਂ ਫਾਰਮ ਚ ਆਏ ਜੇ, ਉਦੋਂ ਤੋਂ ਆਪਣਾ ਕੋਈ ਮੁੜ ਕੇ ਮੇਰੇ ਹਿਸਾਬ ਨਾਲ ਇੱਕ ਟੀਕਾ ਹੀ ਲੱਗਾ ਕਿ ਇਹਨੂੰ ਦੂਜੀ ਵਾਰ ਟੀਕੇ ਲਾਉਣ ਦੀ ਲੋੜ ਨਹੀਂ ਪਈ।
ਸਹੀ ਗੱਲ।
ਪਹਿਲੇ ਟੀਕੇ ਤੇ ਗਾਈਆਂ ਖੜੀਆਂ ਨੇ।
ਚਲੋ ਬਾਕੀ ਉਹਦੀ
ਪਹਿਲਾਂ ਬਥੇਰੇ ਡਾਕਟਰ ਆਉਂਦੇ ਰਹੇ ਆ, ਮੇਰੀ ਅੱਜ ਤੱਕ ਤੁਹਾਡੇ ਟੀਕੇ ਦੇ ਸਿਵਾ ਕਿਸੇ ਡਾਕਟਰ ਕੋਲ ਗਾਂ ਨਹੀਂ ਖੜੀ।
ਆਪਾਂ ਆਏ ਆ ਤੇ ਖੜਨ ਲੱਗੀਆਂ ਮਾੜੀਆਂ
ਲੱਗੀਆਂ। ਨਹੀਂ ਤੇ ਮੈਂ ਕੋਈ ਆਂਹਦਾ ਟੀਕੇ ਲਾਉਣੇ, ਮੈਂ ਫਾਇਦਾ ਨਹੀਂ ਜੇ ਕੋਈ ਟੀਕੇ ਤੇ ਗਾਂ ਨਹੀਂ ਜੇ ਖਲੋਂਦੀ।
ਤੇ ਚਲੋ, ਇੱਕ ਵਾਰੀ ਉੱਠ ਗਿਆ
ਢਿੱਲੋਂ ਸਾਹਿਬ ਨੇ ਲਾਏ ਆ ਟੀਕੇ ਤੇ ਮੈਂ ਨਹੀਂ ਯਾਰ, ਉਹਦੇ ਕੋਲ ਟੀਕੇ ਲਵਾਇਆ ਕਰੋ ਢਿੱਲੋਂ ਸਾਹਿਬ ਕੋਲ ਤੇ ਫੇਰ ਹੀ ਖਲੋਂਦੀਆਂ ਜੇ। ਅੱਜ ਤੱਕ ਅੱਗੇ ਤੇ ਮੇਰੀ ਕੋਈ ਗਾਂ ਟੀਕੇ ਨਾਲ ਖਲੋਤੀ ਨਹੀਂ। ਹਾਂ। ਪਹਿਲਾਂ ਅਸੀਂ ਮਹੀਆਂ ਵੀ ਬਹੁਤ ਰੱਖੀਆਂ।
ਹਾਂ ਹਾਂ।
ਮਹੀਂ ਵੀ ਕੋਈ ਨਹੀਂ ਟੀਕੇ ਨਾਲ ਖਲੋਤੀ।
ਸਹੀ ਹੈ, ਸਹੀ ਹੈ।
ਤੇ ਢਿੱਲੋਂ ਸਾਹਿਬ, ਤੁਹਾਡੀ ਮਿਹਰ ਆ, ਬਾਬੇ ਦੀ ਕਿਰਪਾ ਤੁਹਾਡੇ ਹੱਥ 'ਚ, ਗੁਰੂ ਰਾਮਦਾਸ ਦੀ ਕਿਰਪਾ ਤੁਹਾਡੇ ਹੱਥ ਨੂੰ।
ਚਲੋ। ਹਾਂ, ਨਹੀਂ, ਸਹੀ ਗੱਲ ਹੈ।
ਆਪਣੀਆਂ ਨਿਕਲਦੀਆਂ।
ਤੇ ਬਾਕੀ ਬੜੀ ਖੁਸ਼ੀ ਹੋਈ ਹੈ, ਧੰਨਵਾਦ ਕਰਦੇ ਹਾਂ ਉੱਦਾਂ ਭਰਾ ਦਾ। ਹੋਰ ਗੱਲ ਕਰਨਾ ਚਾਹੁੰਦੇ ਢਿੱਲੋਂ ਸਾਹਿਬ ਬਾਰੇ?
ਬਹੁਤ ਢਿੱਲੋਂ ਸਾਹਿਬ, ਮੈਂ ਨਾ ਜਿਹੜੇ ਜਿਹੜੇ ਸੰਪਰਕ 'ਚ ਆ, ਮਾੜੇ ਡਾਕਟਰ ਨਾਲ ਚੰਗੇ ਡਾਕਟਰ ਦੀ ਸਲਾਹ ਲਿਆ ਕਰੋ।
ਸਹੀ ਗੱਲ ਹੈ।
ਚੰਗੀ ਗੱਲ ਆ।
ਹਾਂ, ਇਹ ਤਾਂ ਗੱਲ ਠੀਕ ਹੈ।
ਖਰਚਾ ਵੀ ਫਿਰ ਨਾਰਮਲ ਆ।
ਤੇ
ਮੇਨ ਗੱਲ ਆ, ਡਾਕਟਰ ਖਰਚਾ ਪੈਸੇ ਬਹੁਤ ਲੈਂਦੇ ਆ।
ਕਿੰਨੇ ਚ ਬਣ ਗਈ ਇਹ ਗਾਈਂ?
100 ਰੁਪਏ 'ਚ।
ਲਓ ਜੀ ਭੈਣ ਜੋ, ਇਹ ਰਿਪੀਟਰ ਐਡੀ ਤਗੜੀ ਗਾਂ ਤੇ ਇੰਨੇ 'ਚ ਹੀ ਚਲੋ ਬਾਕੀ ਉਹੀ ਕਰਦਾ ਕਰਾਉਂਦਾ ਜੋ ਫੀਸਾਂ ਨਾਲ ਇਹ ਡੰਗਰ ਨਹੀਂ ਗੱਭਣ ਹੁੰਦੇ ਹੈਗੇ। ਮਤਲਬ ਜੇ ਫੀਸ ਲੈ ਕੇ
ਜਿਹੜੇ ਡਾਕਟਰ ਦੇ ਮਨ 'ਚ ਪੈਸਿਆਂ ਦੀ ਲਾਲਚ ਆ ਨਾ, ਉੱਥੇ ਕੰਮ ਨਹੀਂ ਹੁੰਦਾ।
ਜੇ ਫੀਸ ਨੂੰ ਲੈ ਕੇ ਤੁਰ ਪਏ ਤਾਂ ਉਹਨੇ ਸਾਰਾ ਕੁਝ ਖੋਹ ਲੈਣਾ, ਉਹਨੇ ਕਹਿਣਾ ਨਹੀਂ ਰਲ ਗਿਆ ਵੀ ਤੂੰ ਵੀ, ਸਹੀ ਹੈ ਨਾ? ਤੇ ਜੇ ਤਾਂ ਇੱਕ ਨਾਰਮਲ ਖਰਚੇ ਨਾਲ
ਰਿਪੀਟਰਾਂ ਦੇ ਹੱਕ 'ਚ ਢਿੱਲੋਂ ਸਾਹਿਬ ਬਿਲਕੁਲ ਜਾਇਜ਼ ਕੀਮਤ ਤੇ ਕੰਮ ਕਰਦੇ ਆ। ਚਲੋ ਜੇ ਦਵਾਈ ਦਾ ਵੀ ਆ, 200-300 ਰੁਪਈਆ ਲੈਂਦੇ ਨੇ, ਅਸੀਂ ਤੇ ਚਲੋ ਅੱਜ ਤੱਕ ਇਹ ਗਾਂ ਨੂੰ ਭਰਾਈ ਨਹੀਂ, ਪਰ ਇੰਨਾ ਹੀ ਲੈਂਦੇ ਹੋਣਗੇ, 200 ਨਾ 300 ਰੁਪਈਆ ਤੇ ਜੇ 200-300 ਨਾਲ ਲਾ ਕੇ ਇੱਕ ਟੀਕੇ ਨਾਲ ਗਾਂ ਗੱਭਣ ਨਿਕਲ ਜੇ ਤੇ ਕੀ ਮਾੜਾ?
ਆਹੋ, ਚਲੋ ਠੀਕ ਆ ਗੱਲ।
ਗਾਂ ਦੀ ਵੀ
ਤੇ ਜਿਹੜੇ ਵਿੱਚ ਕਹਿੰਦੇ ਨੇ ਕਿ ਐਵੇਂ ਹੀ ਆ ਯਾਰ, ਏਦਾਂ ਕਿੱਦਾਂ,
ਉਹਨਾਂ ਨੇ ਫਿਰ ਕੋਈ ਡੰਗਰ ਡੁੰਗਰ ਨਹੀਂ ਰੱਖਿਆ ਹੁੰਦਾ, ਉਹ ਫਿਰ ਹੁੰਦੇ ਆ ਆਪਣੇ ਲੱਤਾਂ ਖਿੱਚਣ ਵਾਲੇ।
ਰਜਾਈ 'ਚ ਬਹਿ ਕੇ ਕਮੈਂਟ ਕਰਨ
ਰਜਾਈ 'ਚ, ਬਸ ਬਸ, ਰਜਾਈ 'ਚ ਬਹਿ ਕੇ ਗੱਲਾਂ ਕਰਨ ਵਾਲੇ ਹੁੰਦੇ ਨੇ।
ਸਹੀ ਗੱਲ ਹੈ ਜੀ।
ਉਹ ਜਿਹੜੇ ਹੁੰਦੇ ਆ, ਉਹ ਰਜਾਈ 'ਚ ਮੂੰਹ ਤੇ ਢੱਕਿਆ ਹੁੰਦਾ ਤੇ ਉਹ ਆਂਹਦੇ ਇਹਨਾਂ ਕੱਖ ਨਹੀਂ ਜੇ ਬਚਦਾ, ਨਾ ਗੱਬਣਾਂ ਹੁੰਦੀਆਂ ਜੇ, ਕੋਈ ਫਾਇਦਾ ਨਹੀਂ ਜੇ ਕੰਮ 'ਚ। ਇਹ ਕੰਮ 'ਚ ਨਾ ਆਇਓ।
ਸਹੀ ਗੱਲ ਹੈ, ਹਾਂ। ਹਾਂਜੀ। ਤੇ ਧੰਨਵਾਦ ਕਰਦੇ ਆਂ ਭਰਾ ਦਾ ਗੱਲ ਕਰਨ ਲਈ, ਜਿੰਨੀ ਕੁ ਵੀ ਕੀਤੀ ਆ, ਬਹੁਤ ਸੋਹਣੀ ਕੀਤੀ ਆ, ਬਹੁਤ ਵਧੀਆ ਲੱਗਾ। ਤੇ ਬਾਕੀ ਇਹ ਗੱਲਬਾਤ ਆ ਕਿ ਫਿਰ ਗਾਂ ਤੁਹਾਨੂੰ ਦਿਖਾ ਦਿੰਦੇ ਆਂ। ਉਮਰ ਦੀ ਵੀ ਹੋ ਗਈ ਸੀ ਗਾਂ ਤੇ ਪਰ ਦੁੱਧ ਵਾਲੇ ਟੀਕੇ ਲਾ ਕੇ ਮਾੜੇ ਮੋਟੇ ਤੇ ਇਹਨੂੰ ਜਦੋਂ ਬਣੀ ਨਹੀਂ, ਕਿਸੇ ਬੰਨੇ ਨਹੀਂ ਲੱਗੀ ਤੇ ਫਿਰ ਅਖੀਰ ਇਹੋ ਚੀਜ਼ ਹੁੰਦੀ ਆ ਨਾ। ਤੇ ਅੱਜ ਗੱਬਣ ਹੋ ਗਈ ਆ। ਸਹੀ ਗੱਲ ਆ। ਤੇ ਬਾਕੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਮੇਰੇ ਵੀਰ। ਤੇ ਪਿੰਡ ਦੇਹਰ ਗਵਾਰ, ਨੇੜੇ ਕਲਾਨੌਰ। ਤੇ ਇਹ ਰਿਪੀਟਰ ਹੀ ਗਾਵਾਂ ਆਉਂਦੀਆਂ ਤੇ ਰਿਪੀਟਰ ਬਾਬੇ ਦੀ ਮਿਹਰ ਨਾਲ ਨਿਕਲ ਵੀ ਜਾਂਦੀਆਂ ਨੇ, ਕਿਉਂਕਿ ਇਹ ਵੀਰ ਨੇ ਅਜਮਾ ਲਿਆ, ਇਹਨੇ ਪਰਖ ਲਿਆ ਵਾ ਕਿ ਕਿਵੇਂ ਆ। ਤੇ ਹੁਣ ਵੀਰ ਸਗੋਂ ਫੜ ਕੇ ਲੈ ਆਉਂਦਾ ਤੇ ਇੱਥੇ ਆਣ ਕੇ ਗੱਭਣ ਹੋ ਜਾਂਦੀਆਂ, ਫਿਰ ਸੇਲ ਕਰ ਦਿੰਦਾ। ਇਹ ਬਹੁਤ ਵਧੀਆ ਗੱਲ ਆ ਕਿ ਜਿਹਨੂੰ ਪਰਖ ਆ ਜਾਂਦੀ ਆ, ਜਿਹਨੂੰ ਪਤਾ ਲੱਗ ਜਾਂਦਾ, ਤੇ ਉਹ ਫਿਰ ਚੰਗੀ ਚੀਜ਼ ਨਹੀਂ ਗਵਾਉਂਦਾ ਹੈਗਾ। ਇਹ ਕਰਕੇ ਚਲੋ ਆਪਾਂ ਹੋਰ ਵੀ ਗੱਭਣ ਹੋਣਗੀਆਂ, ਫਿਰ ਆਪਾਂ ਗੱਲਬਾਤ ਕਰਾਂਗੇ। ਵੀਡੀਓ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਮੁੰਟ ਕਰ ਦਿਓ ਮੇਰੇ ਵੀਰ, ਕਿੱਦਾਂ ਦੀ ਲੱਗੀ ਵੀਡੀਓ। ਠੀਕ ਹੈ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।